ਪੁਲਿਸ ਫੋਰਸ ਜਿਹੜੀ ਹੈਗੀ ਆ ਤੈਨਾਤ, ਤੇ ਜਿਹਦੇ ਵਿੱਚ ਦੀ ਲੀਡ ਹੈ ਜਿਹੜੀ ਐਸਪੀ ਰਕੇਸ਼ ਯਾਦਵ ਕਰ ਰਹੇ ਨੇ। ਤੇ ਮਕਾਨ ਢਾਉਣ ਦੀ ਜਿਹੜੀਆਂ ਕਾਰਵਾਈਆਂ ਨੇ ਪੂਰੇ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਵੱਲੋਂ।
ਥੱਲੇ ਆਓ ਇੱਕ ਮਿੰਟ।
ਹਾਂ। ਨਿਊਜ਼ ਚੱਲ। ਕਿਹਦੀ? ਅੱਛਾ।
ਅੱਜ ਜੀ ਅਸੀਂ ਅ, ਕੀ ਕਹਿੰਦੇ ਆ, ਸੁਲੋਚਨਾ ਦੇਵੀ ਤੇ ਇਹਨਾਂ ਦਾ ਪਰਿਵਾਰ ਸੀਗਾ, ਨਸ਼ਾ ਵੇਚਣ ਦੇ ਆਦੀ ਸਨ ਤੇ ਸਿਵਲ ਪ੍ਰਸ਼ਾਸਨ ਨੇ ਜਦੋਂ ਵੈਰੀਫਾਈ ਕੀਤਾ ਤੇ ਇਹਨਾਂ ਨੇ ਕਿ ਲੀਗਲੀ ਕੰਸਟਰਕਟਡ ਜਿਹੜੀ ਆ ਪ੍ਰਾਪਰਟੀ ਇੱਥੇ ਬਣਾਈ ਸੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ, ਕਿਉਂਕਿ ਇਹਨਾਂ ਨੂੰ ਪਹਿਲਾਂ ਦੋ ਨੋਟਿਸਸ ਵੀ ਦਿੱਤੇ ਗਏ ਸੀਗੇ ਇਸ ਸੰਬੰਧੀ ਤੇ ਸਾਰਾ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਅੱਜ ਇਹ ਕਾਰਵਾਈ ਜਿਹੜੀ ਹੈਗੀ ਉਹ ਅਮਲ 'ਚ ਲਿਆਂਦੀ ਗਈ। ਭਵਿੱਖ ਦੇ ਵਿੱਚ ਵੀ ਜੇ ਅਗਰ ਕੋਈ ਵੀ ਆਪਾਂ ਨੂੰ ਕੋਈ ਨਸ਼ਾ ਤਸਕਰ ਆਪਾਂ ਨੂੰ ਮਿਲਦਾ ਹੈ ਤੇ ਸਿਵਲ ਪ੍ਰਸ਼ਾਸਨ ਵੱਲੋਂ ਇਹ ਅ, ਜਿਹੜੀ ਹੈਗੀ ਆ ਅ, ਚ- ਚੀਜ਼ ਵੈਰੀਫਾਈ ਹੁੰਦੀ ਹੈ ਕਿ ਉਹਨੇ ਕੋਈ ਇਸ ਤਰੀਕੇ ਦਾ ਇਨਕਰੋਚਮੈਂਟ ਕੀਤੀ ਹੈ ਕਿਸੇ ਜ਼ਮੀਨ ਤੇ, ਜਾਂ ਉਸਨੇ ਜੇ ਅਗਰ ਅ, ਅ, ਕੋਈ ਇਲਿਸਿਟ ਸੇਲ ਆਫ ਡਰੱਗਸ ਤੇ ਸੇਲ ਆਫ ਇਲਿਸਿਟ ਡਰੱਗਸ ਤੇ ਵੀ ਜੇ ਅਗਰ ਕੋਈ ਪ੍ਰਾਪਰਟੀ ਬਣਾਈ ਹੈ, ਤਾਂ ਆਪਾਂ ਉਹਦੇ ਕੰਪੀਟੈਂਟ ਅਥਾਰਟੀ ਤੋਂ ਆਪਾਂ ਆਰਡਰ ਵੀ ਫ੍ਰੀ ਉਹਦੇ ਫ੍ਰੀਜ਼ਿੰਗ ਆਰਡਰ ਵੀ ਲਿਆਂਗੇ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਦਾਂ ਦੀ ਬਣਦੀ ਕਾਨੂੰਨੀ ਕਾਰਵਾਈ ਅੱਗੇ ਵੀ ਜਾਰੀ ਰਹੂਗੀ।
ਫਾਈਂਡ ਹੋਈਆਂ ਕੁਝ ਹੋਰ ਐਸੀ ਪ੍ਰਾਪਰਟੀ?
ਹਾਂਜੀ, ਬਿਲਕੁਲ ਜੀ, ਲਗਾਤਾਰ ਸਿਵਲ ਪ੍ਰਸ਼ਾਸਨ ਇਸ ਤੇ ਕੰਮ ਕਰ ਰਿਹਾ ਹੈ ਤੇ ਸਾਡੇ ਵੱਲੋਂ ਵੀ ਜਿਹੜੀ ਹੈਗੀ ਹੈ ਨਸ਼ਾ ਤਸਕਰਾਂ ਤੇ ਲਗਾਤਾਰ ਅ, ਜਿਹੜੀ ਹੈਗੀ ਹੈ ਬੜੀ ਕਲੋਜ਼ ਵਾਚ ਹੈ। ਅਸੀਂ ਵੀ ਫਾਈਂਡ ਆਊਟ ਕਰ ਰਹੇ ਹਾਂ, ਜੇ ਅਗਰ ਡਾਇਰੈਕਟ ਸੇਲ ਆਫ ਡਰੱਗਸ ਤੋਂ ਜੇ ਕੋਈ ਪ੍ਰਾਪਰਟੀ ਬਣਾਈ ਹੈ ਤੇ ਉਹਦੇ ਆਪਾਂ ਕੰਪੀਟੈਂਟ ਅਥਾਰਟੀ ਤੋਂ ਫ੍ਰੀਜ਼ਿੰਗ ਆਰਡਰ ਲੈ ਕੇ ਆਪਾਂ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਖਤ ਚੇਤਾਵਨੀ ਹੈ ਜੀ, ਜਾਂ ਤਾਂ ਤੁਸੀਂ ਪੰਜਾਬ ਛੱਡ ਕੇ ਭੱਜ ਜਾਓ, ਵਰਨਾ ਅਸੀਂ ਤੁਹਾਨੂੰ ਨਹੀਂ ਛੱਡਣਾ ਜੀ।
ਪੁਲਿਸ ਸਾਡੇ ਨਾਲ ਸ਼ੁਭਮ ਅਗਰਵਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੋਈ ਲਗਾਤਾਰ ਪੁਲਿਸ ਦਾ ਜੋ ਐਕਸ਼ਨ ਕੀਤਾ ਜਾ ਰਿਹਾ
ਕਾਰਵਾਈ ਨਹੀਂ ਕੀਤੀ ਜਾ ਰਹੀ ਸਰ।
ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਪਿਛਲੇ
ਸਰ, ਕਦੋਂ ਤੱਕ ਅਸਰ ਹੋ ਜਾਏਗਾ ਉਹਨਾਂ ਦਾ ਜੀ?
ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਵੀ ਕੋਰਡਨ ਸਰਚ ਆਪਰੇਸ਼ਨ ਕਰਦੇ ਰਹੇ ਤੇ ਅੱਗੇ ਵੀ ਇੱਦਾਂ ਦੇ ਆਪਰੇਸ਼ਨ ਜਾਰੀ ਰਹਿਣਗੇ। ਤੇ ਜਿਹੜੇ ਵੀ ਵਿਅਕਤੀ ਹਨ, ਭਾਵੇਂ ਉਹ ਇਸ ਗਲੀ ਦੇ ਵਿੱਚੋਂ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ, ਭਾਵੇਂ ਜਿੱਥੇ ਹੋ, ਅਗਰ ਉਹ ਕਿਤੇ ਵੀ ਜਿਹੜਾ ਨਸ਼ਾ ਵੇਚਦੇ ਹਨ ਤੇ ਸਿਵਲ ਪ੍ਰਸ਼ਾਸਨ ਜੇ ਅਗਰ ਫਾਈਂਡ ਆਊਟ ਕਰਦਾ ਹੈ ਕਿ ਉਹਨਾਂ ਵੱਲੋਂ ਇੱਕ ਇਲੀਗਲ ਪ੍ਰਾਪਰਟੀ ਕੰਸਟਰਕਟ ਕੀਤੀ ਗਈ ਹੈ, ਤੇ ਅੱਗੇ ਵੀ ਇਸੀ ਤਰੀਕੇ ਦੀ ਜਿਹੜੀ ਐਕਸਾਈਜ਼, ਇਸੀ ਤਰੀਕੇ ਦੀ ਜਿਹੜੀ ਹੈ ਕਾਰਵਾਈ, ਸਖਤ ਕਾਰਵਾਈ
ਸਰ, ਮ- ਅਸੀਂ ਚਾਹੁੰਦੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਨਾ ਰੋਜ਼ ਵੀਡੀਓ ਵਾਇਰਲ ਹੁੰਦੀਆਂ ਨੇ, ਅਥੈਂਟੀਕੇਸ਼ਨ ਹੁੰਦੀ ਹੈ ਵੀਡੀਓ ਦੇ ਵਿੱਚ ਪੂਰੀ, ਬੰਦੇ ਆਪ ਮੰਨਦੇ ਨੇ ਵੀ ਹਾਂ ਅਸੀਂ ਵੇਚਦੇ ਹਾਂ, ਅੱਜ ਆ ਗਏ, ਕੱਲ੍ਹ ਨੂੰ ਨਹੀਂ ਆਵਾਂਗੇ। ਬਟ ਮੰਡੀ ਗੋਬਿੰਦਗੜ੍ਹ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਵੀ ਜ਼ਿਆਦਾ ਕਾਰਵਾਈ ਦੀ ਇੱਥੇ ਲੋੜ ਹੈਗੀ ਹੈ ਸਰ?
ਜੀ, ਜਿੱਦਾਂ ਪਹਿਲੇ ਵੀ ਪੁਲਿਸ ਵੱਲੋਂ ਕਾਰਵਾਈ ਕਰਤੀ ਕੀਤੀ ਗਈ ਸੀ, ਅੱਗੇ ਵੀ ਅਸੀਂ ਕਾਰਵਾਈ ਕਰਦੇ ਰਵਾਂਗੇ। ਕੋਈ ਵੀ ਵਿਅਕਤੀ ਜਿਹੜੀ ਕਿ ਸਾਨੂੰ ਜਿਹਦੀ ਕਿ ਇਨਫੋਰਮੇਸ਼ਨ ਮਿਲਦੀ ਹੈ, ਚਾਹੇ ਉਹ ਪਬਲਿਕ ਵੱਲੋਂ ਹੋ ਜਾਂ ਜਿੱਧਰੋਂ, ਚਾਹੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਹੋ, ਉਹ ਆਪਾਂ ਉਸ 'ਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ,
ਤੇ ਲਗਾਤਾਰ ਸਾਡੇ ਨਾਲ ਸੀਨੀਅਰ ਸੁਪਰਡੈਂਟ ਆਫ ਪੁਲਿਸ ਸ਼ੁਭਮ ਅਗਰਵਾਲ ਮੌਜੂਦ ਨੇ, ਗੱਲਬਾਤ।
ਸਰ, ਅੱਜ ਇੱਕ ਮਿੰਟ ਰਹਿ ਗਿਆ ਸਰ, ਇੱਕ ਮਿੰਟ, ਅੱਜ ਦੀ ਦੱਸ ਦਿਓ ਜੀ ਇੱਧਰ ਜੋ ਕਾਰਵਾਈ ਮੰਡੀ ਗੋਬਿੰਦਗੜ੍ਹ ਹੋਈ ਹੈ ਜੀ, ਇਹਦੇ ਬਾਰੇ।
ਕਿਹੜੇ ਲੋਕਾਂ ਦੀ ਕਾਰਵਾਈ ਹੋਈ ਹੈ ਜੀ?
ਇਹ ਜਿਹੜੀ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਇੱਕ ਨਵੀਂ ਕਮੇਟੀ ਬਣੀ ਹੈ ਨਸ਼ਿਆਂ ਦੇ ਖਿਲਾਫ, ਪੰਜਾਬ ਸਰਕਾਰ ਦੀ ਨਸ਼ੇ ਖਿਲਾਫ ਜਿਹੜੀ ਜਿਹੜਾ ਯੁੱਧ ਸ਼ੁਰੂ ਕੀਤਾ ਗਿਆ, ਉਹਦੇ ਅਧੀਨ ਮੰਡੀ ਗੋਬਿੰਦਗੜ੍ਹ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਕਾਰਵਾਈ ਹੋਈ ਹੈ ਜੀ। ਜਿਹੜੇ ਪਰਿਵਾਰ ਤੇ ਕਾਰਵਾਈ ਹੋਈ ਹੈ, ਇਹਨਾਂ ਤੇ ਪਿਛਲੇ ਸਾਲ ਇਹ ਦੋ ਐਨ ਡੀ ਪੀ ਐਸ ਦੇ ਕੇਸ ਹੋਏ ਨੇ ਤਾਜ਼ੇ ਤਾਜ਼ੇ, ਤੇ ਹਾਲੇ ਵੀ ਨਸ਼ੇ ਦੇ ਵਪਾਰ ਦੇ ਵਿੱਚ ਇਹ ਰਲੇ ਮਿਲੇ ਹੋਏ ਸੀਗੇ। ਉਸ ਜਿਹੜੀ ਜੰਗ ਹੈ ਉਹਦੇ ਅਧੀਨ ਇਹਨਾਂ ਨਸ਼ੇ ਵਾਲਿਆਂ ਤੇ ਕਾਰਵਾਈ ਹੋਈ ਹੈ। ਮੈਂ ਅੱਜ ਮੀਡੀਆ ਦੇ ਮਾਧਿਅਮ ਰਾਹੀਂ, ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ, ਜਿੰਨੇ ਵੀ ਹਲਕਾ ਅਮਲੋਹ ਦੇ ਵਿੱਚ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਜਿਹੜੇ ਨਸ਼ਾ ਵੇਚਣ ਦਾ ਗੰਦਾ ਕਾਰੋਬਾਰ ਕਰਦੇ ਨੇ, ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ ਵੀ ਤੁਸੀਂ ਤੁਰੰਤ ਇਹ ਕੰਮ ਹੈ ਜਿਹੜਾ ਇਹ ਬੰਦ ਕਰੋ, ਵਰਨਾ ਜਿਹੜੀ ਇਹ ਕਾਰਵਾਈ ਅੱਜ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਹੋਈ ਹੈ, ਇਹ ਆਉਣ ਵਾਲੇ ਦਿਨਾਂ 'ਚ ਤੁਹਾਡੇ ਤੇ ਵੀ ਹੋ ਸਕਦੀ ਹੈ। ਤੇ ਨਾਲ ਨਾਲ ਮੈਂ ਜਿਹੜੇ ਸਾਡੇ ਸੂਝਵਾਨ ਵੋਟਰ ਨੇ, ਮੈਂ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਅਕਸਰ ਇਹ ਨਸ਼ੇ ਖਿਲਾਫ ਜਿਹੜੇ ਬੰਦੇ ਨਸ਼ਾ ਵੇਚਦੇ ਹੁੰਦੇ ਉਹਨਾਂ ਖਿਲਾਫ ਦਰਖਾਸਤ ਜਾਂ ਸ਼ਿਕਾਇਤ ਦੇਣ ਤੋਂ ਡਰ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਲੱਗਦਾ ਵੀ ਕਾਰਵਾਈ ਹੁੰਦੀ ਨਹੀਂ, ਫਿਰ ਉਹ ਲੋਕ ਸ਼ਿਕਾਇਤਕਰਤਾ ਨੂੰ ਤੰਗ ਕਰਦੇ ਨੇ। ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਪੂਰੀ ਦਲੇਰੀ ਦੇ ਨਾਲ ਨਸ਼ੇ ਦੇ ਖਿਲਾਫ ਹੈ ਜਿਹੜੀ ਉਹ ਜੰਗ ਹੈ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ, ਤੇ ਇਹ ਇੱਕ ਅੱਧਾ ਦਿਨ ਨਹੀਂ ਚੱਲਣ ਵਾਲੀ, ਲੰਬਾ ਚੱਲੂਗੀ। ਤੁਹਾਡੇ ਆਸ-ਪਾਸ ਮੁਹੱਲਿਆਂ ਦੇ ਵਿੱਚ ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ, ਤੁਸੀਂ ਉਹ ਇਨਫੋਰਮੇਸ਼ਨ ਆਪਣੇ ਲੋਕਲ ਥਾਣੇ 'ਚ, ਮੇਰੇ ਕੋਲ ਡਾਇਰੈਕਟਲੀ ਐਮਐਲਏ ਅਮਲੋਹ ਕੋਲ ਤੁਸੀਂ ਪਹੁੰਚਾਓ, ਤੇ ਜਿਹੜੇ ਵੀ ਨਸ਼ੇ ਦਾ ਕਾਰੋਬਾਰ ਕਰਦੇ ਨੇ ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਊ।
ਇੱਕ ਇਹ ਢੇਹਾ ਬਸਤੀ ਹੈ ਇੱਕ।
ਸਰ, ਇੱਕ ਸਵਾਲ ਲੈ ਲੈਂਦੇ ਆ ਸਰ ਵੀ ਅ, ਕੁਝ ਅ, ਕਹਿ ਰਹੇ ਵੀ ਹਾਈ ਕੋਰਟ ਵੱਲੋਂ ਜਿਹੜੇ ਮਕਾਨ ਨਾ ਹਟਾਉਣ ਦੀ ਕੋਈ ਸਟੇ ਲਿੱਤੀ ਗਈ ਆ, ਉਹਦੇ ਬਾਰੇ ਸਰ?
ਹਾਲ ਤੱਕ ਇਹੋ ਜਿਹਾ ਆਰਡਰ ਕਿਸੇ ਕੋਲ ਨਹੀਂ ਆਇਆ ਹੈਗਾ ਜੀ, ਤੇ ਜੇ ਕੋਈ ਆਰਡਰ ਆਊਗਾ ਤਾਂ ਦੇਖਾਂਗੇ
ਸਰ, ਇੱਥੇ ਦੇ ਵਸਨੀਕਾਂ ਨੇ ਇੱਕ ਗੱਲ ਕਹੀ ਆ ਵੀ ਸਾਰੀ ਗਲੀ ਦੇ ਵਿੱਚ ਮਤਲਬ ਨਸ਼ੇ ਦਾ ਪ੍ਰਚਲਨ ਹੈ, ਵੀ ਪੁਲਿਸ ਨੇ ਸਿਰਫ ਇੱਕ ਘਰ ਤੇ ਕਾਰਵਾਈ ਕੀਤੀ।
ਜੀ। ਜਿੱਥੇ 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 ਸਾਡੇ ਕੋਲ ਕਾਰਵਾਈ ਕਰਨ ਦੀ ਜਿਹੜੀ ਕਾਨੂੰਨੀ ਧਾਰਾਵਾਂ ਦੇ ਅਧੀਨ ਜਿੱਥੇ ਸਾਡੀ ਕਾਰਵਾਈ ਕਰਨੀ ਬਣਦੀ ਹੈ, ਉੱਥੇ ਕਰ ਰਹੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਬਾਕੀ ਨੇ ਉਹ ਬਚ ਜਾਣਗੇ, ਉਹਨਾਂ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ।
ਦੇਖੋ, ਅੱਜ ਨਗਰ ਕੌਂਸਲ ਨੇ ਤੇ ਪ੍ਰਸ਼ਾਸਨ ਰਲ ਕੇ ਕਾਰਵਾਈ ਕੀਤੀ ਹੈ। ਨਜਾਇਜ਼ ਉਸਾਰੀ ਹੋਈ ਸੀਗੀ ਤੇ ਉਸ ਨੂੰ ਢਾਇਆ ਗਿਆ ਹੈ। ਦੇਖਣਾ ਕਿੱਡੀ ਵੱਡੀ ਬਿਲਡਿੰਗ ਹੈ ਤੇ ਉਹਦੇ ਬੰਦੇ ਤੇ ਨਸ਼ੇ ਵਿਰੁੱਧ ਵੀ ਕਾਫੀ ਪਰਚੇ ਸੀਗੇ, ਪਹਿਲਾਂ ਵੀ ਪਰਚੇ ਸੀਗੇ ਤੇ ਉਹ ਜਿਹੜਾ ਕਹਿਣ ਮੁਤਾਬਕ ਨਸ਼ੇ ਦਾ ਕੰਮ ਕਰਦਾ ਸੀ ਪਹਿਲਾਂ। ਤੇ ਵਧੀਆ ਵਧੀਆ ਸਰਕਾਰ ਦੀ ਕਾਰਵਾਈ ਹੈ, ਨਸ਼ੇ ਵਿਰੁੱਧ ਜ਼ੀਰੋ ਟੋਲਰੈਂਸ ਦੇ ਉੱਪਰ ਜਿਹੜੀ ਕਾਰਵਾਈ ਹੋ ਰਹੀ ਹੈ, ਬਹੁਤ ਵਧੀਆ। ਸਾਰਿਆਂ ਨੂੰ ਸਬਕ ਹੈ, ਸਾਰਿਆਂ ਨੂੰ ਜਿੰਨੇ ਵੀ ਨਸ਼ੇ ਦਾ ਕੰਮ ਕਰਦੇ ਨੇ ਉਹ ਆਪਣੇ ਆਪ ਸਾਡੇ ਜਿਵੇਂ ਮਾਨ ਸਾਹਿਬ ਦਾ ਕਹਿਣਾ, ਜਾਂ ਤਾਂ ਆਪਣੇ ਛੱਡ ਛੱਡ ਦੇਣ ਜਾਂ ਫਿਰ ਆਪਣੇ ਭੁਗਤਣ ਨੂੰ ਸਜ਼ਾ ਭੁਗਤਣ ਨੂੰ ਤਿਆਰ ਰਹਿਣ।
ਤੇ ਪੂਰੀ ਗਲੀ ਕਰਦੀ ਇਹ ਸਾਡੇ ਨਾਲ ਧੱਕਾ ਹੋ ਰਿਹਾ ਪਿਆ ਨਾ ਜੀ।
ਪੂਰੀ ਸਰਕਾਰ ਬੈਠੀ, ਪੂਰਾ ਮਹੱਲਾ ਬੈਠਾ ਜੀ, ਨਾਲ ਲਾਈਨ ਚ ਅਸੀਂ ਇਕੱਲੇ ਨਹੀਂ ਬੈਠੇ, ਸਾਰਿਆਂ ਨੂੰ ਜੇ ਕਰੋ ਜੀ, ਸਾਡੇ ਇਕੱਲੇ ਕਰ ਨਾ ਕਰੋ, ਸਾਰਿਆਂ ਨੂੰ ਕਰੋ ਸੀਲ ਜੇ ਕਰ ਦਿਓ, ਸਾਰੇ ਚੱਕੇ ਜਾਣ ਜੀ, ਸਾਰਾ ਮਹੱਲਾ ਚੱਕਿਆ ਜਾਵੇ।
ਸਾਰੇ ਜਣੇ
ਅਸੀਂ ਇਕੱਲੇ ਨਹੀਂ ਹੈਗੇ ਸਰ, ਅਸੀਂ ਇਹ ਕਹਿੰਦੇ ਆ ਵੀ ਇਕੱਲੇ ਨਹੀਂ ਹੈਗੇ ਸਰ ਜੀ, ਜਿਹੜਾ ਤੁਸੀਂ ਸਾਡਾ ਘਰ ਕਰ ਰਹੇ ਹੋ, ਅਸੀਂ ਇਕੱਲੇ ਨਹੀਂ ਹੈਗੇ, ਪੂਰਾ ਮਹੱਲਾ ਜੀ ਸਾਡੇ ਘਰ ਪੂਰੀ ਸਰਕਾਰੀ ਵਿੱਚ ਜਗ੍ਹਾ 'ਚ ਬੈਠਾ, ਸਾਰਾ ਮਹੱਲਾ ਵੇਚਦਾ ਸਰ। ਜਿਨ੍ਹਾਂ ਦੇ ਘਰਾਂ ਤੋਂ ਸਬੂਤ ਫੜਿਆ ਸਰ, ਉਹ ਘਰ ਕਿਉਂ ਨਹੀਂ ਫੜੇ ਗਏ? ਸਾਰਾ ਵੇਚਦਾ ਤਾਂ ਆਪਾਂ ਵੀ ਨਹੀਂ ਸਰ ਜੀ, ਸਾਡਾ ਕਬਾੜ ਦਾ ਕੰਮ ਹੈ, ਸਾਡਾ ਪੰਜਾਹ ਸਾਲ ਹੋ ਗਈ ਕਬਾੜ ਦੀ ਦੁਕਾਨ ਹੈ ਸਰ।
ਮੈਨੂੰ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਆ।
ਸਾਰੇ ਦੇ ਲਓ ਜੀ, ਸਾਡੀ
ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਆ।
ਸਾਡਾ ਕਮੇਟੀ ਦੇ ਵਿੱਚੋਂ ਕਬਾੜ ਵੀ ਚੱਕਿਆ ਗਿਆ, ਸਾਡਾ ਕਬਾੜ ਵੀ ਲੈ ਗਏ ਚੱਕ ਕੇ ਕਮੇਟੀ 'ਚ।
ਇਹ ਸਾਰੀ ਬਸਤੀ ਨਸ਼ਾ ਵੇਚਦੀ ਹੈ ਜੀ?
ਸਾਰੀ ਬਸਤੀ ਨਸ਼ਾ ਵੇਚਦੀ ਹੈ ਜੀ। ਉਰੇ ਮੁੰਡੇ ਮਰ ਗਏ ਨੇ, ਕਈ ਮੁੰਡੇ ਮਰ ਗਏ ਜੀ ਉਰੇ।
ਨਾਲ ਕੀਤਾ ਜਾਵੇ, ਸਾਡੇ ਕੱਲਿਆਂ ਨਾਲ ਨਾ ਕੀਤਾ ਜਾਵੇ।
ਕੀ
ਕਰਵਾਤੀ ਹੈ।
ਕੀ ਤੁਸੀਂ ਇਹ ਜਿਹੜੀ ਤੁਸੀਂ ਕਾਗਜ਼ ਦੇ ਤੁਸੀਂ ਦਿਖਾਏ ਨੇ ਇੱਥੇ ਅਧਿਕਾਰੀਆਂ ਨੂੰ ਜਿਹੜੇ ਆਏ ਨੇ?
ਲੋਕ ਇਸ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ? ਸਾਡੇ ਨਾਲ ਮਹਿਲਾਵਾਂ ਨੇ।
ਅੱਜ ਗੋਬਿੰਦਗੜ੍ਹ ਆਪਾਂ ਦੇਖ ਹੀ ਰਹੇ ਹਾਂ ਕਿ ਐਕਸ਼ਨ ਹੋ ਰਿਹਾ, ਜਿੱਥੇ ਪੁਲਿਸ ਸਾਰੇ ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਵਾਰਡ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਜਾ ਕੇ ਨਸ਼ੇ ਤਸਕਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ। ਮਾਨ ਸਾਹਿਬ ਨੇ ਨੱਬੇ ਦਿਨ ਦਾ ਜਿਹੜਾ ਟਾਈਮ ਦਿੱਤਾ ਵੀ ਲੱਭ ਲੱਭ ਕੇ ਜਿੱਥੇ ਵੀ ਗਲਤ ਕੰਮ ਹੁੰਦਾ ਇਹਨੂੰ ਬੰਦ ਕੀਤਾ ਜਾਵੇ। ਪਰ ਅੱਜ ਜਿਹੜਾ ਇਹ ਢਾਉਣ ਵਾਲਾ ਕੰਮ ਹੈ, ਇਹ ਜਿਹੜੀ ਨਜਾਇਜ਼ ਉਸਾਰੀਆਂ ਨੇ ਉਹਦੇ ਖਿਲਾਫ ਹੈ। ਢਾਇਆ ਉਹਨਾਂ ਨੂੰ ਹੈ, ਪਰ ਪਿੱਛੇ ਜਿਹੜੀ ਮੁਹਿੰਮ ਆ ਉਹ ਨਸ਼ੇ ਦੇ ਖਿਲਾਫ ਮੁਹਿੰਮ।
ਅੱਗੇ ਮੁਹਿੰਮ ਜਾਰੀ ਰਹੇਗੀ?
ਇਹ ਚੱਲਦੀ ਰਹੂ ਜੀ, ਇਹ ਤਾਂ ਜਦ ਤੱਕ ਨਸ਼ੇ ਮੁੱਕਦੇ ਨਹੀਂ। ਮੁਹਿੰਮ ਇਕੱਲੀ ਇੱਕ ਦਿਨ ਦੀ ਨਹੀਂ, ਦੋ ਦਿਨ ਦੀ ਨਹੀਂ, ਨੱਬੇ ਦਿਨਾਂ ਦੀ ਨਹੀਂ, ਇਹ ਤਾਂ ਨਸ਼ੇ ਮੁਕਾ ਕੇ ਹੀ ਸਾਹ ਲਿੱਤਾ ਜਾਊ।
ਵਧੀਆ ਜੀ, ਠੀਕ ਹੈ।
ਕੀ ਪਹਿਲਾਂ ਇੱਥੇ ਹੋਰ ਕਿਤੇ ਕਿਸ ਤਰ੍ਹਾਂ ਦੇ ਕ੍ਰਾਈਮ ਹੁੰਦੇ ਨੇ?
ਬਹੁਤ ਨਸ਼ਾ ਵਿਕਦਾ, ਬੁੜੇ ਦੁਨੀਆ ਆਮ ਐਂ ਨਸ਼ਾ ਵਿਕਦਾ ਜਿਵੇਂ ਰੋੜੀਆਂ ਪਕੌੜੀਆਂ, ਨਸ਼ਾ ਐਂ ਵਿਕਦਾ ਜੀ ਇੱਥੇ ਗੋਬਿੰਦਗੜ੍ਹ ਦੇ ਵਿੱਚ। ਵਧੀਆ, ਅਸੀਂ ਤਾਂ ਧੰਨਵਾਦ ਕਹਿੰਦੇ ਹਾਂ ਸਰਕਾਰ ਦਾ ਜਿਹਨੇ ਇਹ ਕੰਮ ਕਰਿਆ। ਠੀਕ ਹੈ, ਇਹਨੇ ਵੀ ਨਾ ਨਸ਼ਾ ਵੇਚ ਕੇ ਤੇ ਘਰ ਪਾਏ ਇਹਨਾਂ ਨੇ ਵੀ। ਏਡੀ ਏਡੀ ਵੱਡੀ ਕੋਠੀ ਕਾਹਦੇ ਪਾਈ? ਨਸ਼ਾ ਵੇਚ ਕੇ ਪਾਏ। ਹੁਣ ਸਾਡੀ ਗਲੀ 'ਚ ਕੋਈ ਹੈਗੀ ਕੋਠੀ ਕਿਸੇ ਦੀ ਏਡੀ ਵੱਡੀ? ਸਭ ਮਿਹਨਤ ਕਰਦੇ ਗੇ।
ਮੰਨਿਆ ਜਾਂਦਾ ਜੀ।
ਹਾਂਜੀ, ਸਾਡੇ ਮਹੱਲੇ 'ਚ ਕਈ ਗੱਲਾਂ ਦਾ ਚੋਰੀਆਂ ਵੀ ਹੋ ਗਈਆਂ ਬਹੁਤ ਜ਼ਿਆਦਾ।
ਹੂੰ।
ਸਾਨੂੰ ਡਰ ਲੱਗਦਾ ਹੈ। ਅੱਜ ਕੱਲ੍ਹ ਧੀਆਂ ਭੈਣਾਂ ਸਕੂਲ ਵੀ ਜਾਂਦੀਆਂ, ਨੌਜਵਾਨਾਂ ਬੱਚੇ ਵੀ ਨਹੀਂ ਨਿਕਲ ਸਕਦੇ ਬਾਹਰ, ਸਾਡੇ ਅੱਗੇ ਵੀ ਨਹੀਂ ਨਿਕਲ ਸਕਦੀਆਂ ਬਾਹਰ, ਸਾਨੂੰ ਡਰ ਲੱਗਦਾ ਹੈ।
ਕਰਦੇ ਨੇ ਉਹਨਾਂ ਨੂੰ ਕੋਈ ਅਪੀਲ ਕਰੋਗੇ ਤੁਸੀਂ?
ਉਹ ਸੁਧਰ ਜਾਣ, ਬੰਦੇ ਬਣ ਜਾਣ, ਹੁਣ ਵੀ ਕੁਛ ਨਹੀਂ ਗਿਆ। ਨਸ਼ਾ ਛੱਡ ਦੇਣ, ਫੇਰ ਆਪਣਾ ਘਰ ਸਾਂਭਣਾ, ਹੋਰ ਕੀ ਹੈ। ਕਿਸੇ ਦੀ ਮਾਂ ਵਾਲੇ ਜਵਾਨ ਪੁੱਛੇ ਜਾਂਦੇ, ਉਹਨਾਂ ਨੂੰ ਦੁੱਖ ਨਹੀਂ ਹੈਗਾ। ਸਾਡੇ ਵੀ ਪੀਂਦੇ ਨਸ਼ਾ, ਸਾਨੂੰ ਵੀ ਦੁੱਖ ਹੈ। ਅਸੀਂ ਵੀ ਖੁਦ ਦੇਖਿਆ ਚਾਂਸ ਕਿਵੇਂ ਉਹ ਤੜਫਦੇ ਉਹ ਨਸ਼ੇ ਤੋਂ, ਸਾਨੂੰ ਖੁਦ ਪਤਾ ਹੈ। ਆਪਣੀ ਮਾਮਾ ਤੋਂ ਵੀ ਭੈਣਾਂ ਤੋਂ ਕਿਵੇਂ ਪੈਸੇ ਖੋਹ ਕੇ ਲੈ ਕੇ ਜਾਂਦੇ ਗੇ, ਸਾਨੂੰ ਖੁਦ ਦੇਖੇ ਨਸ਼ੇ ਵਾਲੇ, ਸਾਨੂੰ ਖੁਦ ਪਤਾ ਹੈ। ਕੋਈ ਟੀਕਾ ਲਾਂਦਾ, ਕੋਈ ਪੰਨੀ ਤੇ ਪੀਂਦਾ ਹੈ, ਸਾਨੂੰ ਖੁਦ ਪਤਾ। ਇਹ ਤਾਂ ਫਿਰ ਵੀ ਐਡੀ ਨਸ਼ਾ ਵੇਚ ਕੇ ਕੋਠੀਆਂ ਬਾਰੇ ਨਾ ਮਹਿਲੀਆਂ ਬਾਰੇ ਗਏ, ਜਿਨ੍ਹਾਂ ਦੇ ਜਵਾਨ ਜਾਂਦੇ ਉਹਨਾਂ ਦਾ ਨਹੀਂ ਦੁੱਖ ਹੈਗਾ? ਉਹਨਾਂ ਦਾ ਦੁੱਖ ਉਹਨਾਂ ਨੂੰ ਪੁੱਛ ਕੇ ਦੇਖੋ, ਸਾਨੂੰ ਖੁਦ ਪਤਾ ਹੈ।
ਕਿੰਨੇ ਕੁ ਬੰਦੇ ਤੁਹਾਡੇ ਧਿਆਨ 'ਚ ਹੋਣਗੇ ਜੀ ਇਹ ਜਿਹੜੇ ਕੰਮ ਕਰਦੇ ਨੇ?
ਹੋਣਗੇ ਕਾਫੀ ਬੜੇ ਉੱਧਰ। ਸਾਡੀ ਇਹ ਗਲੀ ਠੀਕ ਹੈ, ਸਾਡੀ ਇਹ ਗਲੀ 'ਚ ਕੋਈ ਨਸ਼ਾ ਨਹੀਂ ਵਿਕਦਾ।
ਹਾਂਜੀ।
ਬਾਕੀ ਸਾਰੀ ਗਲੀ ਸਿਰੇ ਤੋਂ ਲਾ ਕੇ ਸਾਰੀ ਨਸ਼ਾ ਵੇਚਦੇ ਗੇ।
ਤੁਸੀਂ ਕਦੇ ਆਵਾਜ਼ ਨਹੀਂ ਉਠਾਈ ਇਹਦੇ ਖਿਲਾਫ?
ਜੇ ਉਠਾਓ ਤਾਂ ਸਾਨੂੰ ਸਾਨੂੰ ਲੜਨ ਨੂੰ ਆਉਂਦੇ, ਸਾਨੂੰ ਮਾਰਨੇ ਨੂੰ ਆਉਂਦੇ। ਉਧਰ ਦੀ ਗਲੀ ਸਾਰੇ ਇਕੱਠੇ ਹੋ ਕੇ।
ਸਰ, ਅਸੀਂ ਇੰਨਾ ਲੈਵਲ ਤੇ ਨਹੀਂ ਹੈਗੇ ਆ।
ਹਾਂ।
ਸਾਡੇ ਕੋਲ ਥੋੜਾ ਨੂੰ ਸਰ ਬਹੁਤ ਵਧੀਆ ਕੀਤਾ ਕਿ ਹਾਂ ਵੀ ਇਹਨਾਂ ਦਾ ਘਰ ਟੁੱਟ ਗਿਆ। ਨਸ਼ਾ ਕਰ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਕੋਠੀਆਂ ਪਾ ਲੀਆਂ। ਬਹੁਤ ਧੰਨਵਾਦ ਤੁਹਾਡਾ। ਇਹ ਮੈਂ ਕਾਰਵਾਈ ਐਦਾਂ ਨਾ ਹੋਵੇ ਕਿ ਬਸ ਹੁਣ ਥੋੜਾ ਜਿਹਾ ਤੋੜ ਕੇ ਇੱਕ ਸਿਰਫ ਦਿਖਾ ਦਿੱਤਾ ਕਿ ਅਸੀਂ ਤੋੜ ਦਿੱਤਾ। ਅੱਛੀ ਤਰ੍ਹਾਂ, ਚੰਗੀ ਤਰ੍ਹਾਂ ਇਹ ਕਾਰਵਾਈ ਕਰਦੇ ਰਹਿਣ। ਮੈਂ ਤਾਂ ਸ- ਅਫਸਰਾਂ ਨੂੰ ਇਹੀ ਕਹਿੰਦੀ ਹਾਂ ਕਿ ਜਿੰਨੀ ਕਾਰਵਾਈ ਹੋ ਸਕੇ ਕਰ ਸਕੇ, ਜਿਨ੍ਹਾਂ ਦਾ ਨਾਮ ਚੱਲ ਰਿਹਾ ਉਹ ਚੱਲਦਾ ਰਹੇ ਔਰ ਬਿਲਕੁਲ ਚੰਗੀ ਤਰ੍ਹਾਂ ਇਨਕੁਆਇਰੀ ਕਰਨ ਇਹ ਕਿ ਸਭ ਕੁਝ ਆਂਢ ਗੁਆਂਢ ਜਿਹੜੇ ਅੱਜ ਤਾਂ ਇੱਕ ਦਾ ਕਰਿਆ, ਜਿਹੜੇ ਹੋਰ ਬਾਕੀ ਵੀ ਕਰਦੇ ਉਹਨਾਂ ਦਾ ਵੀ ਮਤਲਬ ਘਰ ਟੁੱਟਿਆ ਜਾਵੇ ਜੋ ਵੀ।
ਨਹੀਂ, ਪਰ ਨਗਰ ਉਹਦੇ ਤੇ ਨਸ਼ੇ ਦਾ ਕੋਈ ਨਹੀਂ ਲਗਾਇਆ ਤੇ ਇਹ ਸਾਰੀ ਕੀ ਬਿਲਡਿੰਗਾਂ ਜਿਹੜੀਆਂ ਨੇ।
ਬਹੁਤਾ ਜੇ ਅਸੀਂ ਬੋਲਦੇ ਤਾਂ ਸਾਡੇ ਲਈ ਸਾਡੇ ਤੋਂ ਫਾਇਰ ਕਰਦੇ ਆ, ਸਾਨੂੰ ਬੋਲਦੇ ਆ, ਲੜਦੇ, ਇਸ ਲਈ ਅਸੀਂ ਬੋਲਦੇ ਨਹੀਂ ਹੈਗੇ ਆ। ਅੱਜ ਤੁਸੀਂ ਸਾਰੇ ਹੋ, ਬਹੁਤ ਦੇਖ ਰਹੇ ਹੋ, ਕਰ ਰਹੇ ਹੋ, ਸਾਡੇ ਨਾਲ ਖੜੇ, ਇਸ ਲਈ ਅਸੀਂ ਸਾਨੂੰ ਅੱਜ ਬੋਲਣ ਦਾ ਵੀ ਮੌਕਾ ਮਿਲ ਰਿਹਾ ਹੈ।
ਪੁਲਿਸ ਨੇ ਕਾਰਵਾਈ ਕੀਤੀ ਹੈ, ਤੁਹਾਡਾ ਹੌਸਲਾ ਬੜਿਆ ਬੋਲਣ।
ਹਾਂ, ਉਸ ਨਾਲ ਬੋਲਿਆ। ਕੱਲ੍ਹ ਨੂੰ ਕਿਤੇ ਐਦਾਂ ਨਾ ਹੋਵੇ ਤੁਸੀਂ ਚਲੇ ਜਾਓ, ਬਾਅਦ ਵਿੱਚ ਸਾਡੇ ਤੇ ਇਹ ਬੋਲ ਜੇ ਵੀਡੀਓ ਸਭ ਪਾਸੇ ਵਾਇਰਲ ਹੋ ਰਹੀ ਆ, ਕੱਲ੍ਹ ਨੂੰ ਅਸੀਂ ਇਹ ਬੋਲ ਰਹੇ ਹਾਂ, ਸਾਡੇ ਨਾਲ ਵੀ ਬਾਅਦ ਵਿੱਚ ਕੋਈ ਨਾ ਖੜੇ, ਐਦਾਂ ਐਕਸਕਿਊਜ਼ ਨਹੀਂ ਹੋਣੇ ਚਾਹੀਦਾ।